ਖਾਲਿਸਤਾਨੀ ਆਤੰਕੀ ਅਤੇ ਸਿੱਖ ਫॉਰ ਜਸਟਿਸ ਪ੍ਰਮੁੱਖ Gurpatwant Singh Pannu ਨੇ ਹੁਣ ਲੁਧਿਆਣੇ ਸ਼ਹਿਰ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਯਾਨੀ ਕਿ PAU ਦੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ, ਪ੍ਰੋਫੈਸਰਾਂ ਨੂੰ ਵੀ ਉਕਸਾਉਣਾ ਸ਼ੁਰੂ ਕਰ ਦਿੱਤਾ ਹੈ। ਪੰਨੂ ਨੇ ਕਿਹਾ ਹੈ ਜਿਹੜਾ PAU ਨੇ ਦੁਨੀਆ ਦੇ ਵਿੱਚ ਬਹੁਤ ਨਾਮ ਕਮਾਇਆ ਹੈ, ਕਿਉਂਕਿ ਦੁਨੀਆ ਦੇ ਵਿੱਚ ਇੱਥੇ ਜਿਹੜੀ ਰਿਸਰਚ ਹੁੰਦੀ ਹੈ, ਇਸ ਦੇ ਨਾਲ ਹੀ ਇੱਥੋਂ ਖਾਲਿਸਤਾਨ ਦੀ ਲਹਿਰ ਵੀ ਚੱਲਦੀ ਸੀ। ਇੱਥੇ ਸੀਐਮ ਭਗਵੰਤ ਮਾਨ ਦਾ ਸਵਾਗਤ ਨਾ ਕੀਤਾ ਜਾਵੇ। ਪੰਨੂ ਪਹਿਲਾਂ ਹੀ ਪੰਜਾਬ ਸੀਐਮ ਨੂੰ ਧਮਕੀ ਦੇ ਚੁੱਕੇ ਨੇ। ਵਿਦੇਸ਼ ਵਿੱਚ ਜਿਹੜੇ ਛਿਪੇ ਆਤੰਕੀ ਪੰਨੂ ਨੇ ਇੱਕ ਨਵਾਂ ਵੀਡੀਓ ਸਾਂਝਾ ਕੀਤਾ ਹੈ। ਇਸ ਵਿੱਚ ਉਹਨਾਂ ਨੇ ਕਿਹਾ 1990 ਦੇ ਵਿੱਚ ਵੀ ਇਸ ਕੈਂਪਸ ਵਿੱਚ ਉਹ ਰਹੇ ਨੇ। ਪੰਨੂ ਨੇ ਦਾਅਵਾ ਕੀਤਾ ਹੈ PAU campus ਤੋਂ ਹੀ ਖਾਲਿਸਤਾਨ ਦੀ ਜਿਹੜੀ ਲਹਿਰ ਚੱਲਦੀ ਸੀ। ਵੀਡੀਓ ਦੇ ਵਿੱਚ PAU ਦੇ ਜਿਹੜੇ ਵਾਈਸ ਚਾਂਸਲਰ ਨੇ ਸਤਬੀਰ ਸਿੰਘ ਦੀ ਫੋਟੋ ਲਗਾ ਕੇ ਇਹ ਜਿਹੜਾ ਸੰਦੇਸ਼ ਵਿਦਿਆਰਥੀਆਂ ਨੂੰ ਦਿੱਤਾ ਗਿਆ। ਪੰਨੂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਸਵਾਗਤ ਨਹੀਂ, ਵਿਰੋਧ ਕਰਨਾ ਚਾਹੀਦਾ ਹੈ, ਕਿਉਂਕਿ ਮਾਨ ਚੁਟਕਲੇ ਸੁਣਾਉਣ ਵਾਲੇ ਨੇ। ਆਤੰਕੀ ਰਿਪੀਟ Gurpatwant Pannu ਨੇ ਵੀਡੀਓ ਦੇ ਵਿੱਚ ਭਗਵੰਤ ਮਾਨ ਨੂੰ ਨਸ਼ੇ ਦਾ ਵਪਾਰੀ ਤੱਕ ਹੀ ਆਖ ਦਿੱਤਾ ਹੈ। ਪੰਨੂ ਨੇ ਕਿਹਾ ਕਿ ਮਾਨ 31 ਅਗਸਤ 1995 ਨੂੰ ਯਾਦ ਕਰ ਲੈਣ, ਜਿੱਥੇ ਜਿਨ੍ਹਾਂ ਲੋਕਾਂ ਨੇ ਕੌਮ ਦਾ ਨੁਕਸਾਨ ਪਹੁੰਚਾਇਆ ਸੀ ਉਹਨਾਂ ਦੀ ਜਗ੍ਹਾ ਕੌਮ ਦੇ ਵਿੱਚ ਨਹੀਂ ਹੈ। ਉਹਨਾਂ ਨੇ ਸੀਐਮ ਮਾਨ ਨੂੰ ਧਮਕੀ ਦਿੰਦੇ ਹੋਏ ਕਿਹਾ ਕਿ ਦਿਲਾਵਰ ਸਿੰਘ ਦੇ ਰਸਤੇ ਤੇ ਚੱਲਣ ਵਾਲੇ ਕੁਝ ਲੋਕ ਖਾਕੀ ਵਰਦੀ ਪਹਿਨਦੇ ਨੇ ਅਤੇ ਉਹ ਲੋਕ ਹੀ ਅੱਜ ਵੀ ਜ਼ਿੰਦਾ ਨੇ। ਸੋ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਅਪਡੇਟ ਲੈ ਕੇ ਰੂਬਰੂ ਹੋਵਾਂਗੇ। ਤੁਹਾਡੀ ਰਾਏ ਕੀ ਹੈ, ਜ਼ਰੂਰ ਦੱਸੋ।